ਅੱਜ ਆਪਾਂ ਕਰਾਂਗੇ ਜਮਾਤ 8ਵੀਂ ਦੇ ਗਣਿਤ ਦੇ ਪੇਪਰ ਦਾ ਹੱਲ, ਜਿਨ੍ਹਾਂ ਵਿੱਚੋਂ ਪ੍ਰਸ਼ਨ ਤੁਹਾਨੂੰ 11 ਮਾਰਚ 2024 ਨੂੰ ਹੋਣ ਵਾਲੇ ਪੇਪਰ ਵਿੱਚ ਮਿਲਣਗੇ। ਤੇ ਇੱਕ ਆਪਾਂ ਵੇਖਾਂਗੇ ਕਿ ਆਪਾਂ 80 ਨੰਬਰ ਦੇ ਪੇਪਰ ਵਿੱਚੋਂ 72 ਨੰਬਰ ਸੌਖੇ ਤਰੀਕੇ ਨਾਲ ਕਿਵੇਂ ਲੈ ਸਕਦੇ ਹਾਂ। ਤਾਂ ਚਲੋ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪੇਪਰ ਹੈ ਜੋ ਕਿ 8ਵੀਂ ਕਲਾਸ ਦਾ 80 ਨੰਬਰ ਦਾ ਆਏਗਾ। ਹੁਣ 80 ਨੰਬਰ ਦੇ ਵਿੱਚ ਵੇਖਦੇ ਹਾਂ ਆਪਾਂ ਨੰਬਰਾਂ ਦੀ ਡਿਵੀਜ਼ਨ ਕਿਸ ਤਰ੍ਹਾਂ ਹੋਏਗੀ। ਸਭ ਤੋਂ ਪਹਿਲਾਂ ਆਪਾਂ ਨੂੰ 16 ਪ੍ਰਸ਼ਨ ਮਿਲਣਗੇ ਬਹੁ ਵਿਕਲਪੀ, ਯਾਨੀ ਆਪਸ਼ਨ ਵਾਲੇ ਪ੍ਰਸ਼ਨ। ਕਿੰਨੇ ਮਿਲਣਗੇ ਇਹ ਆਪਾਂ ਨੂੰ? 16, ਯਾਨੀ 16 ਨੰਬਰ ਇਹ ਹੋ ਗਏ ਇੱਕ ਇੱਕ ਅੰਕ ਦੇ। ਉਸ ਤੋਂ ਬਾਅਦ ਆਪਾਂ ਨੂੰ ਸਹੀ ਗਲਤ ਮਿਲਣਗੇ। ਉਹ ਕਿੰਨੇ ਮਿਲਣਗੇ ਆਪਾਂ ਨੂੰ? 7 ਸਹੀ ਪ੍ਰਸ਼ਨ ਮਿਲਣਗੇ, ਉਹ ਵੀ ਆਪਣੇ ਕੋਲ ਇੱਕ ਇੱਕ ਅੰਕ ਦੇ ਹੋਣਗੇ। ਉਸ ਤੋਂ ਬਾਅਦ ਆਪਣੇ ਕੋਲ ਖਾਲੀ ਸਥਾਨ ਹੋਣਗੇ, ਉਹ ਵੀ ਇੱਕ ਇੱਕ ਨੰਬਰ ਦੇ ਹੈ ਤੇ ਉਹ ਵੀ ਟੋਟਲ 7 ਹੋਣਗੇ। ਯਾਨੀ ਇੱਕ ਇੱਕ ਨੰਬਰ ਦੇ ਵੇਖੀਏ ਤਾਂ 16 ਪਲੱਸ 7 ਪਲੱਸ 7, ਯਾਨੀ 30 ਨੰਬਰ ਦੇ ਪ੍ਰਸ਼ਨ ਆਪਾਂ ਨੂੰ ਇੱਕ ਇੱਕ ਨੰਬਰ ਦੇ ਮਿਲਣਗੇ। ਤੇ ਇਹ 30 ਨੰਬਰ ਕਿੱਥੋਂ ਆਉਣਗੇ? ਇਸ ਲਈ ਤੁਹਾਨੂੰ ਸਾਡੀ ਪਲੇਲਿਸਟ ਵੇਖਣੀ ਪੈਣੀ ਹੈ। ਉੱਥੇ ਇੱਕ ਇੱਕ ਨੰਬਰ ਦੇ ਸਾਰੇ ਸਵਾਲ ਹੱਲ ਕੀਤੇ ਹੋਏ ਹਨ ਤੇ ਉਹਨਾਂ ਦੇ ਵਿੱਚੋਂ ਹੀ ਸਾਰੇ ਪ੍ਰਸ਼ਨ ਆਉਣਗੇ। 30 ਦੇ ਵਿੱਚੋਂ 30 ਨੰਬਰ ਬੜੇ ਆਸਾਨੀ ਨਾਲ ਲੈ ਸਕਦੇ ਹੋ ਅਗਰ ਤੁਸੀਂ ਉਹ ਸਾਰੇ ਪ੍ਰਸ਼ਨ ਕਰ ਲੈਂਦੇ ਹੋ। ਉਸ ਤੋਂ ਬਾਅਦ ਅਗਰ ਵੇਖੀਏ ਆਪਾਂ 4 ਤੋਂ 7, ਯਾਨੀ ਆਪਣੇ ਕੋਲ 4 ਕੁਐਸਚਨ ਹੋਣਗੇ 2-2 ਨੰਬਰ ਦੇ, 8 ਨੰਬਰ ਦੇ ਕੁਐਸਚਨ ਇਹ ਹੋ ਗਏ। ਉਸ ਤੋਂ ਬਾਅਦ ਆਪਣੇ ਕੋਲ 8 ਤੋਂ ਲੈ ਕੇ 13 ਤੱਕ, ਯਾਨੀ ਆਪਣੇ ਕੋਲ 6 ਪ੍ਰਸ਼ਨ ਹੈ। ਕਿੰਨੇ ਨੰਬਰ ਦੇ ਹਰੇਕ ਪ੍ਰਸ਼ਨ? ਇਹ 4 ਅੰਕ ਦਾ ਹੈ। ਤੇ ਇਹਨਾਂ ਦੇ ਵਿੱਚੋਂ ਜਿਹੜੇ 3 ਪ੍ਰਸ਼ਨ ਹੋਣਗੇ, ਉਹਨਾਂ ਦੇ ਵਿੱਚ ਆਪਾਂ ਨੂੰ ਕੀ ਅੰਦਰੂਨੀ ਛੋਟ ਮਿਲੂਗੀ, ਯਾਨੀ ਆਪਾਂ ਨੂੰ ਆਪਸ਼ਨ ਮਿਲੂਗੀ ਜਾਂ ਮਿਲੂਗੀ ਵੀ ਦੋ ਪ੍ਰਸ਼ਨ ਹੋਣਗੇ, ਦੋਨਾਂ ਵਿੱਚੋਂ ਇੱਕ ਕਰਨੇ ਹੋਣਗੇ। ਅਗਰ ਆਪਾਂ 6 ਕੁਐਸਚਨ ਪੱਕੇ ਕਰ ਲੈਂਦੇ ਹਾਂ 4-4 ਨੰਬਰ ਦੇ, ਤਾਂ 24 ਨੰਬਰ ਆਪਣੇ ਕੋਲ ਇਸ ਤਰ੍ਹਾਂ ਬਣ ਜਾਣਗੇ। ਤੇ ਇਹ 4-4 ਅੰਕ ਵਾਲੇ ਪ੍ਰਸ਼ਨ, ਇਹਨਾਂ ਲਈ ਵੀ ਤੁਸੀਂ ਸਾਡੀ ਪਲੇਲਿਸਟ ਚੈੱਕ ਕਰ ਸਕਦੇ ਹੋ। ਉਸ ਦੇ ਵਿੱਚ ਸਾਰੇ ਸਵਾਲ ਹੱਲ ਕੀਤੇ ਹੋਏ ਹਨ ਤੇ ਉਹਨਾਂ ਦੇ ਵਿੱਚੋਂ ਹੀ ਤੁਹਾਨੂੰ ਪ੍ਰਸ਼ਨ ਪੱਕੇ ਪੇਪਰ ਵਿੱਚ ਜ਼ਰੂਰ ਮਿਲਣਗੇ। ਉਸ ਤੋਂ ਬਾਅਦ ਆ ਗਏ ਆਪਣੇ ਕੋਲ ਤਿੰਨ ਪ੍ਰਸ਼ਨ 6-6 ਅੰਕ ਦੇ, 14, 15, 16। ਹਰੇਕ ਪ੍ਰਸ਼ਨ ਹੈ 6-6 ਅੰਕ ਦਾ, ਯਾਨੀ ਕਿੰਨੇ ਹੋ ਗਏ ਵੀ ਆਪਣੇ ਕੋਲ? 3 ਗੁਣਾ 6, 18 ਨੰਬਰ ਦੇ ਇਹ ਹੋ ਗਏ। ਸਿਰਫ ਤਿੰਨ ਕੁਐਸਚਨ ਕਰਨ ਨਾਲ ਤੁਹਾਡੇ 18 ਨੰਬਰ ਪੱਕੇ ਹੋ ਜਾਂਦੇ ਹਨ। ਤੇ ਇਹਨਾਂ ਲਈ ਵੀ ਸਾਡੀ ਪਲੇਲਿਸਟ ਵਿੱਚ ਵੇਖ ਸਕਦੇ ਹੋ, ਤੁਹਾਨੂੰ ਇਹ ਪ੍ਰਸ਼ਨ ਵੀ ਬੜੇ ਆਸਾਨੀ ਨਾਲ ਮਿਲ ਜਾਣਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਕਰਾਏ ਗਏ ਹਨ ਤੇ ਇਹੀ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਜ਼ਰੂਰ ਮਿਲਣਗੇ। ਹੁਣ ਅਗਰ ਆਪਾਂ ਵੇਖੀਏ ਤਾਂ 30 ਪ੍ਰਸ਼ਨ ਹੋ ਗਏ ਆਪਣੇ ਇੱਕ ਇੱਕ ਅੰਕ ਵਾਲੇ ਤੇ 6 ਪ੍ਰਸ਼ਨ ਹੋ ਗਏ ਆਪਣੇ ਕੋਲ 4-4 ਅੰਕ ਵਾਲੇ, ਯਾਨੀ 24 ਨੰਬਰ ਇਹ ਹੋ ਗਏ ਆਪਣੇ ਕੋਲ। ਉਸ ਤੋਂ ਬਾਅਦ ਅਗਰ ਦੇਖੀਏ ਤਾਂ 6-6 ਅੰਕ ਵਾਲੇ ਤਿੰਨ ਪ੍ਰਸ਼ਨ, ਯਾਨੀ 18 ਨੰਬਰ ਉਹ ਹੋ ਗਏ। ਅਗਰ ਟੋਟਲ ਕਰੀਏ ਤਾਂ ਆਪਣੇ ਕੋਲ ਆ ਜਾਂਦਾ 72, ਯਾਨੀ ਆਪਾਂ 80 ਵਿੱਚੋਂ 72 ਨੰਬਰ ਬਹੁਤ ਆਸਾਨੀ ਨਾਲ ਲੈ ਸਕਦੇ ਹਾਂ। ਤੇ ਇਹ ਪ੍ਰਸ਼ਨਾਂ ਦੇ ਹੱਲ ਤੁਸੀਂ ਸਾਡੀ ਪਲੇਲਿਸਟ ਵਿੱਚ ਚੈੱਕ ਕਰ ਸਕਦੇ ਹੋ, ਸਾਰੇ ਪੇਪਰ ਤੇ ਕੁਐਸਚਨ ਤੁਹਾਨੂੰ ਇਹ ਮਿਲ ਜਾਣਗੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਪੇਪਰ ਦਾ ਹੱਲ। ਸਭ ਤੋਂ ਪਹਿਲਾਂ ਆਪਣੇ ਕੋਲ ਇੱਕ ਇੱਕ ਅੰਕ ਵਾਲੇ ਪ੍ਰਸ਼ਨ। ਪਹਿਲਾ ਕੁਐਸਚਨ ਹੈ ਜਿਸ ਤਰ੍ਹਾਂ ਆਪਣੇ ਕੋਲ -5 ਬਟੇ -9 ਦਾ ਜੋੜਾਤਮਕ ਉਲਟ ਦੱਸੋ। -5 ਬਟੇ -9। ਹੁਣ ਜੋੜਾਤਮਕ ਉਲਟ ਕੀ ਹੁੰਦਾ ਹੈ? ਅਗਰ ਕੋਈ ਨਿਸ਼ਾਨੀ ਪਲੱਸ ਦੀ ਹੈ ਤਾਂ ਉਸਨੂੰ ਮਾਈਨਸ ਵਿੱਚ ਬਦਲ ਦੇਣਾ ਹੈ, ਅਗਰ ਮਾਈਨਸ ਹੈ ਤਾਂ ਪਲੱਸ ਵਿੱਚ ਬਦਲ ਦੇਣਾ। ਹੁਣ ਇੱਥੇ ਪਹਿਲਾਂ ਹੀ ਆਪਣੇ ਕੋਲ ਦੋ ਮਾਈਨਸ ਹਨ, ਸਭ ਤੋਂ ਪਹਿਲਾਂ ਤੇ ਦੋਨੇ ਕੱਟੀਆਂ ਜਾਣਗੀਆਂ, ਆਪਣੇ ਕੋਲ ਆ ਗਏ 5 ਬਟੇ 9। ਹੁਣ ਆਪਾਂ ਪਤਾ ਕਰਨਾ ਹੈ ਜੋੜਾਤਮਕ ਉਲਟ, ਯਾਨੀ ਅਗਰ ਪਲੱਸ ਹੈ ਤਾਂ ਮਾਈਨਸ ਲਗਾਉਣਾ ਹੈ, ਜੇ ਮਾਈਨਸ ਹੈ ਤਾਂ ਪਲੱਸ ਲਗਾਉਣਾ ਹੈ। ਯਾਨੀ 5 ਬਟੇ 9 ਹੈ, ਪਲੱਸ ਦਾ ਹੈ, ਤਾਂ ਇਹਦਾ ਜੋੜਾਤਮਕ ਉਲਟ ਕਿੰਨਾ ਆ ਜਾਏਗਾ?
5 ਬਟੇ ਮਾਈਨਸ 9 ਜਾਂ ਫਿਰ ਮਾਈਨਸ 5 ਬਟੇ 9, ਦੋਨੇ ਆਨਸਰ ਸਹੀ ਹੋਣੇ ਸੀ। ਉਸ ਤੋਂ ਬਾਅਦ ਆਪਣੇ ਕੋਲ 3 ਬਟੇ 4 ਵਿੱਚੋਂ ਮਾਈਨਸ 5 ਬਟੇ 8 ਨੂੰ ਘਟਾਓ। ਹੁਣ ਘਟਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਹਰ ਹੈ ਇੱਕੋ ਜਿਹੇ ਕਰਨੇ ਪੈਣੇ ਹਨ, ਯਾਨੀ ਇੱਥੇ 4 ਹੈ, 4 ਦੇ ਨੀਚੇ ਆਪਾਂ ਨੂੰ 8 ਕਰਨਾ ਪੈਣਾ ਹੈ। ਤੇ 8 ਕਿਸ ਤਰ੍ਹਾਂ ਆਏਗਾ? ਨੀਚੇ ਗੁਣਾ ਆਪਾਂ ਕਿਸ ਨਾਲ ਕਰਾਂਗੇ? ਆਪਾਂ 2 ਨਾਲ। ਅਗਰ ਨੀਚੇ 2 ਨਾਲ ਗੁਣਾ ਕੀਤੀ ਤਾਂ ਉੱਪਰ ਵੀ ਆਪਾਂ ਨੂੰ ਗੁਣਾ 2 ਨਾਲ ਕਰਨੀ ਪਏਗੀ। ਉੱਪਰ ਕਿੰਨਾ ਬਣ ਜਾਏਗਾ? 3 ਦੁਨੀ 6 ਬਟੇ 4 ਦੁਨੀ 8। ਹੁਣ ਆਪਾਂ ਘਟਾਉਣਾ ਹੈ ਤੇ ਘਟਾਉਣਾ ਕੀ ਹੈ? ਮਾਈਨਸ ਦੇ 5 ਬਟੇ 8, ਯਾਨੀ ਇੱਥੇ ਕੀ ਹੋ ਜਾਏਗਾ? ਪਲੱਸ ਦੇ 5 ਬਟੇ 8। ਹੁਣ ਦੋਨਾਂ ਨੀਚੇ 8 ਆ ਗਿਆ ਹੈ, ਯਾਨੀ ਹਰ ਸੇਮ ਆ ਗਿਆ ਹੈ, ਤਾਂ ਉੱਪਰ ਦੀ ਰਕਮਾਂ ਉਸੇ ਤਰੀਕੇ ਨਾਲ ਜੁੜ ਜਾਣਗੀਆਂ। 6 ਪਲੱਸ 5, 6 ਤੇ 5 ਕਿੰਨੇ ਹੁੰਦੇ ਆ? 11, ਤੇ ਡਿਵਾਈਡ 'ਚ ਕਿੰਨਾ ਹੈ? 8, ਯਾਨੀ ਆਪਣੇ ਕੋਲ ਆਨਸਰ ਆ ਜਾਏਗਾ 11 ਬਟੇ 8 ਆ ਜਾਏਗਾ। ਅਗਲਾ ਪ੍ਰਸ਼ਨ ਆਪਣੇ ਕੋਲ 2x 3 ਬਰਾਬਰ x 2 ਲਈ x ਦਾ ਮੁੱਲ ਕੀ ਹੋਵੇਗਾ? 2x 3 ਬਰਾਬਰ x 2। ਆਪਾਂ x ਵਾਲੀ ਰਕਮਾਂ ਨੂੰ ਇੱਕ ਪਾਸੇ ਕਰ ਲੈਣਾ ਹੈ। 2x ਆ ਪਲੱਸ x ਇੱਧਰ ਆ ਕੇ ਮਾਈਨਸ x ਹੋ ਜਾਏਗਾ, ਬਰਾਬਰ 'ਚ 2 ਆ ਮਾਈਨਸ 3 ਉੱਧਰ ਜਾ ਕੇ ਪਲੱਸ 3 ਹੋ ਜਾਏਗਾ। 2x ਵਿੱਚੋਂ x ਘਟਾਏ, x ਆ ਜਾਏਗਾ, ਬਰਾਬਰ 2 ਪਲੱਸ 3 ਕਿੰਨੇ ਹੋ ਜਾਣਗੇ? 5, ਯਾਨੀ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? 5 ਆ ਜਾਏਗਾ, ਆਪਸ਼ਨ B ਆ ਜਾਏਗੀ। ਚੌਥਾ ਪ੍ਰਸ਼ਨ ਹੈ, ਜੇ ਆਇਤ ਦੇ ਇੱਕ ਵਿਕਰਨ ਦੀ ਲੰਬਾਈ 6 ਸੈਂਟੀਮੀਟਰ ਹੈ ਤਾਂ ਦੂਸਰੇ ਵਿਕਰਨ ਦੀ ਲੰਬਾਈ ਕੀ ਹੋਵੇਗੀ? ਹੁਣ ਆਇਤ ਕੀ ਹੁੰਦਾ ਹੈ? ਜਿਸ ਦੀ ਆਹਮਣੇ ਸਾਹਮਣੇ ਦੀ ਭੁਜਾਵਾਂ ਬਰਾਬਰ ਹੁੰਦੀਆਂ ਹਨ। ਤੇ ਇਸ ਦੇ ਵਿਕਰਨ ਕਿਹੜੇ ਹੁੰਦੇ ਹਨ? ਆਹ ਵਾਲੇ ਇਸ ਦੇ ਵਿਕਰਨ ਹੁੰਦੇ ਹਨ। ਅਗਰ ਇੱਕ ਵਿਕਰਨ ਦੀ ਲੰਬਾਈ 6 ਹੈ ਤਾਂ ਦੂਸਰੇ ਵਿਕਰਨ ਦੀ ਲੰਬਾਈ ਵੀ ਕਿੰਨੀ ਹੋਏਗੀ? 6 ਹੋਵੇਗੀ। ਤਾਂ ਸਹੀ ਆਨਸਰ ਆ ਜਾਏਗਾ ਆਪਸ਼ਨ ਬੀ ਆ ਜਾਏਗਾ। ਅਗਲਾ ਪ੍ਰਸ਼ਨ ਹੈ, ਟਾਂਕ ਸੰਖਿਆ ਦਾ ਵਰਗ ਹਮੇਸ਼ਾ ਡੈਸ਼ ਹੁੰਦਾ ਹੈ। ਟਾਂਕ ਸੰਖਿਆ ਕਿਹੜੀ ਹੁੰਦੀ ਹੈ? ਜਿਸ ਤਰ੍ਹਾਂ 1, 3, 5, 7, 9, ਇਹ ਹੁੰਦੀ ਹੈ ਆਪਣੇ ਕੋਲ ਟਾਂਕ। ਤੇ ਜਿਸਤ ਸੰਖਿਆ ਕੀ ਹੁੰਦੀ ਹੈ? 2, 4, 6, 8 ਤੇ 10। ਜਦੋਂ ਇਹਨਾਂ ਦਾ ਵਰਗ ਕਰਦੇ ਹਾਂ ਤਾਂ ਉਹੀ ਸੰਖਿਆ ਆਉਂਦੀ ਹੈ। ਅਗਰ ਟਾਂਕ ਸੰਖਿਆ ਦਾ ਵਰਗ ਕਰਾਂਗੇ ਤਾਂ ਆਪਣੇ ਕੋਲ ਟਾਂਕ ਆਨਸਰ ਆਏਗਾ, ਅਗਰ ਜਿਸਤ ਦਾ ਕਰਾਂਗੇ ਵਰਗ ਤਾਂ ਉਸ ਦਾ ਆਨਸਰ ਵੀ ਜਿਸਤ ਆਏਗਾ। ਇਸ ਕਰਕੇ ਇਸਦਾ ਸਹੀ ਆਨਸਰ ਆ ਜਾਏਗਾ ਆਪਸ਼ਨ ਬੀ ਆ ਜਾਏਗਾ। ਅਗਲਾ ਪ੍ਰਸ਼ਨ ਹੈ, 288 ਨੂੰ ਕਿਹੜੀ ਸੰਖਿਆ ਨਾਲ ਭਾਗ ਕਰੀਏ ਕਿ ਉਹ ਪੂਰਨ ਵਰਗ ਬਣ ਜਾਵੇ, ਯਾਨੀ ਇਸ ਦੇ ਵਿੱਚ ਦੋ ਦੋ ਦੇ ਜੋੜੇ ਬਣਾਉਣੇ ਹੋਣ। ਹੁਣ ਇਹਨੂੰ ਕਿਸ ਤਰ੍ਹਾਂ ਹੱਲ ਕਰਨਾ ਹੈ? ਜਦੋਂ ਆਪਾਂ ਵਰਗ ਪਤਾ ਕਰਨਾ ਹੋਵੇ ਤਾਂ ਆਪਾਂ ਨੂੰ ਦੋ ਦੋ ਦੇ ਜੋੜੇ ਚਾਹੀਦੇ ਹਨ। ਹੁਣ ਇਸ ਤਰ੍ਹਾਂ ਵੇਖੀਏ ਆਪਾਂ, ਅਗਰ 288 ਨੂੰ 2 ਤੇ ਭਾਗ ਕਰੀਏ ਤਾਂ ਆਪਣੇ ਕੋਲ 144 ਆ ਜਾਏਗਾ। 144 ਨੂੰ 2 ਤੇ ਭਾਗ ਕਰਕੇ 72 ਆ ਜਾਏਗਾ। 72 ਨੂੰ 2 ਤੇ ਡਿਵਾਈਡ ਕਰਕੇ 36, 36 ਨੂੰ 2 ਤੇ ਡਿਵਾਈਡ ਕਰਕੇ 18, 18 ਨੂੰ 2 ਤੇ ਡਿਵਾਈਡ ਕਰਕੇ 9 ਤੇ 9 ਨੂੰ 3 ਤੇ ਡਿਵਾਈਡ ਕਰਕੇ 3 ਆ ਜਾਏਗਾ। ਹੁਣ ਆਪਾਂ ਅਗਰ ਪੂਰਨ ਵਰਗ ਬਣਾਉਣਾ ਹੈ ਤਾਂ ਜੋੜੇ ਆਪਾਂ ਨੂੰ ਦੋ ਦੋ ਦੇ ਬਣਾਉਣੇ ਹਨ। ਇਸ ਦੇ ਵਿੱਚ ਵੇਖੀਏ, ਆਪਣੇ ਕੋਲ ਇੱਕ 3 ਦਾ ਜੋੜਾ ਬਣ ਗਿਆ ਹੈ, ਇੱਕ ਆ 2 ਦਾ ਜੋੜਾ ਬਣ ਗਿਆ ਹੈ, ਇੱਕ ਆਹ 2 ਦਾ ਜੋੜਾ ਬਣ ਗਿਆ ਹੈ। ਬਚਿਆ ਕੀ ਆਪਣੇ ਕੋਲ? ਸਿਰਫ ਇੱਕ ਆਹ 2 ਬਚ ਗਿਆ। ਯਾਨੀ ਆਪਾਂ ਨੂੰ ਡਿਵਾਈਡ ਕਿਸ ਨਾਲ ਕਰਨੀ ਪਏਗੀ? ਇਸ ਵਿੱਚ ਆਪਾਂ ਨੂੰ 2 ਨਾਲ ਡਿਵਾਈਡ ਕਰਨੀ ਪਏਗੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣੇ ਕੋਲ, 5 ਸੈਂਟੀਮੀਟਰ ਭੁਜਾ ਵਾਲੇ ਘਣ ਦਾ ਆਇਤਨ ਪਤਾ ਕਰੋ। ਹੁਣ ਘਣ ਦਾ ਆਇਤਨ ਕੀ ਹੁੰਦਾ ਹੈ? ਭੁਜਾ ਗੁਣਾ ਭੁਜਾ ਗੁਣਾ ਭੁਜਾ, ਯਾਨੀ 5 ਦੀ ਗੁਣਾ ਤਿੰਨ ਵਾਰ ਕਰਨੀ ਹੈ। 5 ਗੁਣਾ 5 ਗੁਣਾ 5, 5 ਗੁਣਾ 5 25, 25 ਗੁਣਾ 5 125, ਤੇ ਇਸ ਦਾ ਆਨਸਰ ਆ ਜਾਏਗਾ ਆਪਣੇ ਕੋਲ 125 ਸੈਂਟੀਮੀਟਰ ਕਿਊਬ।
ਅਗਲਾ ਪ੍ਰਸ਼ਨ ਆਪਣੇ ਕੋਲ, 6 ਕਿਲੋਮੀਟਰ ਦਾ 600 ਮੀਟਰ ਨਾਲ ਅਨੁਪਾਤ ਪਤਾ ਕਰੋ। ਹੁਣ ਅਗਰ ਅਨੁਪਾਤ ਪਤਾ ਕਰਨਾ ਹੈ ਤਾਂ ਦੋਨੇ ਯੂਨਿਟਾਂ ਸੇਮ ਹੋਣੀ ਚਾਹੀਦੀਆਂ ਹਨ। ਅਗਰ ਆ ਕਿਲੋਮੀਟਰ ਹੈ ਤੇ ਇਹ ਮੀਟਰ ਹੈ, ਮਗਰ ਆਪਾਂ ਨੂੰ ਇੱਕੋ ਯੂਨਿਟ ਦੇ ਵਿੱਚ ਕਨਵਰਟ ਕਰਨਾ ਹੈ। ਹੁਣ ਆਪਾਂ ਨੂੰ ਪਤਾ ਹੈ 1 ਕਿਲੋਮੀਟਰ ਵਿੱਚ ਕਿੰਨੇ ਮੀਟਰ ਹੁੰਦੇ ਹਨ? 1000 ਮੀਟਰ ਹੁੰਦੇ ਹਨ। ਤੇ 6 ਕਿਲੋਮੀਟਰ ਵਿੱਚ ਕਿੰਨੇ ਹੋ ਜਾਣਗੇ ਆਪਣੇ ਕੋਲ? 6000 ਮੀਟਰ। ਤੇ ਅਨੁਪਾਤ ਕਿਸ ਨਾਲ ਪਤਾ ਕਰਨਾ ਹੈ ਆਪਾਂ? 600 ਮੀਟਰ ਨਾਲ। ਹੁਣ ਇਸ ਨੂੰ ਅਗਰ ਸੋਲਵ ਕਰੀਏ, ਦੋਨੇ ਪਾਸੇ ਸਭ ਤੋਂ ਪਹਿਲਾਂ 0 ਕੱਟੀ ਜਾਣਗੀਆਂ, ਆਪਣੇ ਕੋਲ ਕੀ ਬਚੇਗਾ? 60 ਅਨੁਪਾਤ 6। ਇਹ ਦੋਨੇ ਕਿਹੜੇ ਟੇਬਲ ਤੇ ਕੱਟੇ ਜਾਣਗੇ? 6 ਦੇ। 6 ਕਮ 6 ਤੇ 6 ਦਾ ਆਇਆ 60, ਯਾਨੀ ਆਨਸਰ ਆ ਜਾਏਗਾ 10 ਅਨੁਪਾਤ 1 ਆ ਜਾਏਗਾ, ਆਪਸ਼ਨ ਬੀ ਆ ਜਾਏਗੀ। ਉਸ ਤੋਂ ਅਗਲਾ ਪ੍ਰਸ਼ਨ ਆਪਣੇ ਕੋਲ, 7y 5 ਵਿੱਚ y ਦਾ ਗੁਣਾਂਕ ਦੱਸੋ। ਹੁਣ y ਦਾ ਗੁਣਾਂਕ ਪਤਾ ਕਰਨਾ ਹੈ ਤਾਂ y ਦਾ ਗੁਣਾਂਕ ਕੀ ਹੁੰਦਾ ਹੈ? ਜੋ ਉਸਦੇ ਅੱਗੇ ਰਕਮ ਲੱਗੀ ਹੈ। ਤਾਂ 7y ਦਾ ਗੁਣਾਂਕ ਕਿੰਨਾ, 7y ਦੇ ਵਿੱਚੋਂ y ਦਾ ਗੁਣਾਂਕ ਕਿੰਨਾ ਆ ਜਾਏਗਾ ਆਪਣੇ ਕੋਲ? 7 ਆ ਜਾਏਗਾ। ਅਗਲਾ ਪ੍ਰਸ਼ਨ ਆਪਣੇ ਕੋਲ, ਘਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਦੱਸੋ। ਘਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਹੁੰਦਾ ਹੈ 4L square. ਅਗਰ ਕੁੱਲ ਸਤ੍ਹਾ ਦਾ ਖੇਤਰਫਲ ਆ ਜਾਏ, ਉਹ ਹੁੰਦਾ ਆਪਣੇ ਕੋਲ 6L square. ਅਗਲਾ ਪ੍ਰਸ਼ਨ ਆਪਣੇ ਕੋਲ, ਜੇਕਰ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦਾ ਆਇਤਨ ਕਿੰਨਾ ਹੋ ਜਾਵੇਗਾ? ਜਦੋਂ ਘਣ ਦੀ ਭੁਜਾ ਨੂੰ ਦੁੱਗਣੀ ਕਰਦੇ ਹਾਂ ਤਾਂ ਉਸ ਦਾ ਆਇਤਨ ਕਿੰਨਾ ਹੋ ਜਾਂਦਾ ਹੈ? 8 ਗੁਣਾ ਹੋ ਜਾਂਦਾ ਹੈ। ਅਗਰ ਇਸੇ ਸਵਾਲ ਦੇ ਵਿੱਚ ਇਸ 'ਤੇ ਖੇਤਰਫਲ ਆ ਜਾਂਦਾ, ਜੇਕਰ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦਾ ਖੇਤਰਫਲ ਕਿੰਨਾ ਹੋਵੇਗਾ? ਤਾਂ ਖੇਤਰਫਲ ਕਿੰਨਾ ਹੁੰਦਾ ਹੈ? 4 ਗੁਣਾ। ਆਇਤਨ 8 ਗੁਣਾ ਹੁੰਦਾ ਹੈ ਤੇ ਖੇਤਰਫਲ 4 ਗੁਣਾ ਹੁੰਦਾ ਹੈ। ਅਗਲਾ ਪ੍ਰਸ਼ਨ ਆਪਣੇ ਕੋਲ, 10 40 352 ਦਾ ਮਿਆਰੀ ਰੂਪ ਲਿਖੋ। ਹੁਣ ਮਿਆਰੀ ਰੂਪ ਕੀ ਹੁੰਦਾ ਹੈ? ਕਿਸੇ ਰਕਮ ਨੂੰ 1 ਤੋਂ 10 ਦੇ ਵਿਚਕਾਰ ਦਸ਼ਮਲਵ ਦੇ ਨਾਲ ਲਿਖਣਾ। ਹੁਣ ਅਗਰ ਇਸ ਨੂੰ ਸੋਲਵ ਕਰੀਏ ਤਾਂ ਆਪਣੇ ਕੋਲ 1 ਤੋਂ ਬਾਅਦ ਇੱਕ ਦਸ਼ਮਲਵ ਲਗਾ ਲਾਂਗੇ, ਉਸ ਤੋਂ ਬਾਅਦ ਆਪਣੇ ਕੋਲ 0 4 0 3 5 2, ਯਾਨੀ ਦਸ਼ਮਲਵ ਤੋਂ ਬਾਅਦ ਆਪਣੇ ਕੋਲ ਕਿੰਨੇ ਅੱਖਰ ਹੈ? 2 4 6। ਤਾਂ ਆਪਾਂ ਗੁਣਾ ਕਿਸ ਨਾਲ ਕਰਾਂਗੇ? 10 ਦੀ ਪਾਵਰ 6 ਨਾਲ ਕਰਾਂਗੇ। ਇਹੀ ਇਸ ਦਾ ਮਿਆਰੀ ਰੂਪ ਹੈ। ਪਹਿਲੇ ਅੱਖਰ ਤੋਂ ਬਾਅਦ ਆਪਾਂ ਦਸ਼ਮਲਵ ਲਗਾਉਣਾ ਹੈ, ਉਸ ਤੋਂ ਬਾਅਦ ਜਿੰਨੇ ਅੱਖਰ ਬਚ ਜਾਣਗੇ ਉਹ 10 ਦੀ ਪਾਵਰ ਤੇ ਲਿਖ ਦੇਣੇ ਹਨ। ਤਾਂ ਇਹਦਾ ਆਨਸਰ ਆ ਜਾਏਗਾ ਆਪਸ਼ਨ ਏ ਆ ਜਾਏਗਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ, 3 ਦੀ ਪਾਵਰ 2 ਪਲੱਸ 4 ਦੀ ਪਾਵਰ 2, ਉੱਪਰ ਹੈ 0। ਹੁਣ ਕਿਸੇ ਵੀ ਰਕਮ ਦੇ ਉੱਪਰ ਅਗਰ 0 ਆ ਜਾਏ, ਮੰਨ ਲਓ x ਹੈ, ਅਗਰ ਉਸ ਦੇ ਉੱਪਰ 0 ਆ ਜਾਏ ਤਾਂ ਉਸਦਾ ਆਨਸਰ 1 ਆਏਗਾ। ਚਾਹੇ ਜਿਹੜੀ ਮਰਜ਼ੀ ਰਕਮ ਹੈ, ਚਾਹੇ 5 ਦੀ ਪਾਵਰ ਵੀ 0 ਹੈ, ਉਸ ਦਾ ਮਤਲਬ ਵੀ ਕਿੰਨਾ ਆਏਗਾ? 1 ਆਏਗਾ। ਤਾਂ ਇਸ ਦਾ ਆਨਸਰ ਆ ਜਾਏਗਾ ਆਪਸ਼ਨ ਸੀ ਆ ਜਾਏਗੀ। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ, 4p square minus 20pq plus 25q square, ਇਹ ਕਿਸ ਦੇ ਬਰਾਬਰ ਆਏਗਾ? ਇਸ ਦਾ ਸਹੀ ਆਨਸਰ ਆਏਗਾ b, 2p minus 5q ਦਾ ਸਕੁਅਰ। ਇਸ ਤੇ ਫਾਰਮੂਲਾ ਲੱਗਾ ਹੈ a square plus b square minus 2ab। ਅਗਲਾ ਸਵਾਲ ਦੇਖਦੇ ਹਾਂ। ਆਪਾਂ ਡਿਵਾਈਡ ਕਰਨਾ ਹੈ 4x square minus 8x ਨੂੰ। ਕਿਸ ਨਾਲ ਡਿਵਾਈਡ ਕਰਨਾ ਹੈ? ਮਾਈਨਸ 4x square ਨਾਲ। 4x square ਨੂੰ ਡਿਵਾਈਡ ਕਰਨਾ ਹੈ ਮਾਈਨਸ 4x square ਨਾਲ, ਮਾਈਨਸ 8x ਨੂੰ ਵੀ ਡਿਵਾਈਡ ਕਰਨਾ ਹੈ ਮਾਈਨਸ 4x square ਨਾਲ। ਹੁਣ ਅਗਰ ਸੋਲਵ ਕਰੀਏ, x square ਨਾਲ ਤਾਂ x square ਕੱਟਿਆ ਜਾਏਗਾ ਤੇ 4 ਨਾਲ 4 ਕੱਟਿਆ ਜਾਏਗਾ। ਆਪਣੇ ਕੋਲ ਕੀ ਬਚੇਗਾ? ਮਾਈਨਸ ਦੇ 1 ਬਚ ਜਾਏਗਾ। ਹੁਣ ਆ ਮਾਈਨਸ ਮਾਈਨਸ ਕੀ ਹੋ ਜਾਏਗਾ ਆਪਣੇ ਕੋਲ? ਪਲੱਸ ਹੋ ਜਾਏਗਾ। ਇੱਥੇ ਵੀ ਇੱਕ x ਕੱਟੀ ਜਾਏਗੀ ਤੇ 4 1 4, 4 ਦੁਨੀ 8, ਯਾਨੀ ਉੱਪਰ ਆਪਣੇ ਕੋਲ 2 ਬਚ ਗਿਆ ਹੈ ਤੇ ਨੀਚੇ ਆਪਣੇ ਕੋਲ x ਬਚ ਗਿਆ ਹੈ। ਤਾਂ ਆਪਣੇ ਕੋਲ ਆਨਸਰ ਆ ਜਾਏਗਾ ਮਾਈਨਸ 1 ਪਲੱਸ 2 ਬਟੇ x, ਯਾਨੀ ਆਪਸ਼ਨ ਸੀ ਆ ਜਾਏਗੀ। ਅਗਲਾ ਪ੍ਰਸ਼ਨ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਕਿਹੜਾ ਬਿੰਦੂ y ਧੁਰੇ ਤੇ ਸਥਿਤ ਹੈ? ਹੁਣ ਇਸ ਦੇ ਲਈ ਆਪਾਂ ਨੂੰ ਗ੍ਰਾਫ ਨੂੰ ਸਮਝਣਾ ਪਏਗਾ। ਗ੍ਰਾਫ ਦੇ ਵਿੱਚ ਦੋ ਧੁਰੇ ਹੁੰਦੇ ਹਨ, ਇੱਕ ਹੁੰਦਾ ਹੈ ਆਪਣੇ ਕੋਲ x ਧੁਰਾ ਤੇ ਇੱਕ ਹੁੰਦਾ ਹੈ y ਧੁਰਾ। ਇਹ ਆਪਣੇ ਕੋਲ x ਧੁਰਾ ਹੈ, ਇਸ ਤੇ ਆਪਣੇ ਕੋਲ ਪੁਆਇੰਟ ਕਿਸ ਦੇ ਹੁੰਦੇ ਹਨ? ਹਮੇਸ਼ਾ x ਧੁਰੇ ਦੇ ਹੁੰਦੇ ਹਨ। ਤੇ ਉੱਪਰ ਵਾਲੀ ਲਾਈਨ ਕਿਹੜੀ ਹੁੰਦੀ ਹੈ ਆਪਣੇ ਕੋਲ? ਇਹ ਹੁੰਦਾ ਹੈ y ਧੁਰਾ, ਯਾਨੀ ਇਸ ਤੇ ਆਨਸਰ y ਹੁੰਦਾ ਹੈ। ਹੁਣ x ਧੁਰੇ ਦੇ ਉੱਪਰ ਹਮੇਸ਼ਾ y 0 ਹੋਏਗਾ ਤੇ y ਧੁਰੇ ਦੇ ਉੱਪਰ x ਹਮੇਸ਼ਾ 0 ਹੋਏਗਾ। ਹੁਣ ਅਗਰ ਆਪਾਂ ਵੇਖੀਏ ਤਾਂ y ਧੁਰੇ ਤੇ ਕਿਹੜਾ ਬਿੰਦੂ ਆਏਗਾ? Y ਧੁਰੇ ਤੇ ਕੀ ਹੁੰਦਾ ਹੈ? X ਕੀ ਹੁੰਦਾ ਹੈ? ਹਮੇਸ਼ਾ 0 ਹੁੰਦਾ ਹੈ, ਯਾਨੀ ਆਪਸ਼ਨ A ਆ ਜਾਏਗੀ, ਕਿਉਂਕਿ ਇਸ ਦੇ ਵਿੱਚ x 0 ਹੈ। ਇਸ ਵਿੱਚ y 0 ਹੈ, ਤਾਂ ਇਹ ਬਿੰਦੂ ਕਿਹੜੇ ਧੁਰੇ ਤੇ ਹੋਏਗਾ? ਇਹ ਬਿੰਦੂ x ਧੁਰੇ ਤੇ ਹੋਏਗਾ। ਇਸ ਚੀਜ਼ ਨੂੰ ਧਿਆਨ ਰੱਖਣਾ ਹੈ। ਅਗਲਾ ਸਵਾਲ ਕਰਦੇ ਹਾਂ। ਉਸ ਤੋਂ ਬਾਅਦ ਆਪਣੇ ਕੋਲ ਖਾਲੀ ਥਾਵਾਂ। ਪਹਿਲਾ ਹੈ ਆਪਣੇ ਕੋਲ ਸੱਤ ਖਾਲੀ ਥਾਵਾਂ ਨੇ ਇੱਕ ਇੱਕ ਨੰਬਰ ਦੀਆਂ। ਵਰਗ ਵਿੱਚ ਵਿਕਰਣ ਇੱਕ ਦੂਜੇ ਨੂੰ ਡੈਸ਼ ਤੇ ਸਮਦੁਭਾਜਿਤ ਕਰਦੇ ਹਨ। ਇਸ ਦਾ ਆਨਸਰ ਆਏਗਾ 90 ਡਿਗਰੀ। 90 ਡਿਗਰੀ ਤੇ ਇਹ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ। ਪਾਈ ਚਾਰਟ ਦੇ ਸਾਰੇ ਕੇਂਦਰੀ ਕੋਣਾਂ ਦਾ ਜੋੜ ਡੈਸ਼ ਹੁੰਦਾ ਹੈ। ਕਿੰਨਾ ਹੁੰਦਾ ਇਹ? 360 ਡਿਗਰੀ। ਪਾਈ ਚਾਰਟ ਦੇ ਸਾਰੇ ਕੇਂਦਰੀ ਕੋਣਾਂ ਦਾ ਜੋੜ 360 ਡਿਗਰੀ ਹੁੰਦਾ ਹੈ। ਉਸ ਤੋਂ ਬਾਅਦ ਆਪਣੇ ਕੋਲ ਇੱਕ ਵਰਗਾਕਾਰ ਖੇਤ ਦਾ ਖੇਤਰਫਲ 3136 ਹੈ, ਤਾਂ ਉਸ ਦਾ ਭੁਜਾ ਕਿੰਨੀ ਹੋਵੇਗੀ? ਹੁਣ ਇਸ ਦਾ ਵਰਗਮੂਲ ਪਤਾ ਕਰਨਾ ਹੈ। 3136 ਦਾ ਵਰਗਮੂਲ ਕਿੰਨਾ ਹੁੰਦਾ ਆਪਣੇ ਕੋਲ? 56 ਹੁੰਦਾ ਹੈ। ਉਸ ਤੋਂ ਬਾਅਦ ਆਪਣੇ ਕੋਲ ਹੈ, 4 ਸੈਂਟੀਮੀਟਰ ਭੁਜਾ ਵਾਲੇ ਘਣ ਦਾ ਆਇਤਨ ਕਿੰਨਾ ਹੋਵੇਗਾ? ਘਣ ਦਾ ਆਇਤਨ ਕਿੰਨਾ ਹੁੰਦਾ ਹੈ? ਭੁਜਾ ਗੁਣਾ ਭੁਜਾ ਗੁਣਾ ਭੁਜਾ, ਯਾਨੀ 4 ਗੁਣਾ 4 ਗੁਣਾ 4। 4 ਗੁਣਾ 4 16, 16 ਗੁਣਾ 4 ਕਿੰਨਾ ਆ ਜਾਏਗਾ ਆਪਣੇ ਕੋਲ? 64 ਆ ਜਾਏਗਾ। ਅਗਲਾ ਸਵਾਲ ਹੈ, ਜਦੋਂ ਇੱਕ ਖਾਤਾ ਦੋ ਨਾਵਾਂ ਨਾਲ ਖੋਲ੍ਹਿਆ ਜਾਂਦਾ ਹੈ ਤਾਂ ਉਸ ਨੂੰ ਡੈਸ਼ ਖਾਤਾ ਜਾਣਿਆ ਜਾਂਦਾ ਹਨ। ਕਿਹੜਾ ਖਾਤਾ ਕਿਹਾ ਜਾਂਦਾ ਉਸ ਨੂੰ? ਸਾਂਝਾ ਖਾਤਾ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, 7.59 ਗੁਣਾ 10 ਦੀ ਪਾਵਰ -4 ਦਾ ਸਧਾਰਨ ਰੂਪ ਲਿਖੋ। ਇਸ ਨੂੰ ਸੋਲਵ ਕਰਨਾ ਪੈਣਾ ਹੈ। 759, ਪੁਆਇੰਟ ਤੋਂ ਬਾਅਦ ਆਪਣੇ ਕੋਲ ਦੋ ਅੱਖਰ ਹਨ, ਤਾਂ ਬਟੇ 'ਚ ਕਿੰਨਾ ਲੱਗ ਜਾਏਗਾ ਆਪਣੇ ਕੋਲ? 100 ਲੱਗ ਜਾਏਗਾ ਤੇ ਗੁਣਾ 10 ਦੀ ਪਾਵਰ -4 ਹੈ। ਅਗਰ ਉੱਪਰ ਮਾਈਨਸ ਆ ਜਾਏ ਤਾਂ ਰਕਮ ਨੂੰ ਉਲਟ ਕਰਕੇ ਲਿਖ ਦਈਦਾ, ਯਾਨੀ ਨੀਚੇ ਲਿਖ ਲਈਦਾ ਹੈ। ਤਾਂ ਇੱਕ ਨਾਲ ਆਪਣੀ ਕਿੰਨੇ ਜ਼ੀਰੋ ਆ ਜਾਣਗੇ ਇਸ ਦੇ ਵਿੱਚ? 1, 2, 3, 4, ਯਾਨੀ ਨੀਚੇ ਟੋਟਲ ਜ਼ੀਰੋ ਕਿੰਨੀ ਹੋ ਗਈ ਆਪਣੇ ਕੋਲ? 2, 4 ਤੇ 6, ਯਾਨੀ ਆਪਾਂ 6 ਅੱਖਰ ਛੱਡ ਕੇ ਪੁਆਇੰਟ ਲਗਾਉਣਾ ਹੈ। ਤਾਂ ਸਹੀ ਆਨਸਰ ਆ ਜਾਏਗਾ ਆਪਣੇ ਕੋਲ 759। ਤਿੰਨ ਅੱਖਰ ਇਹ ਹੋ ਗਏ, ਤਿੰਨ ਜ਼ੀਰੋ ਆਪਾਂ ਲਗਾ ਦੇਣੀ ਹੈ। ਟੋਟਲ ਆਪਣੇ ਕੋਲ 6 ਕਰੋਗੇ ਤੇ ਇੱਥੇ ਦਸ਼ਮਲਵ ਲਗਾ ਦੇਣਾ। ਇਸ ਦਾ ਆਨਸਰ ਆਏਗਾ 0.000759।
ਉਸ ਤੋਂ ਬਾਅਦ ਅਗਲਾ ਹੈ, ਬਿੰਦੂ 5,2 ਦਾ ਭੁੱਜ ਕੀ ਹੋਵੇਗਾ? ਭੁੱਜ ਹੁੰਦਾ ਹੈ ਜਿਹੜਾ x ਵਾਲਾ ਪੁਆਇੰਟ ਹੁੰਦਾ ਹੈ, ਯਾਨੀ 5, ਤੇ ਕੋਟੀ ਹੁੰਦਾ ਹੈ y ਵਾਲਾ ਪੁਆਇੰਟ। ਪਰ ਆਪਾਂ ਨੂੰ ਭੁੱਜ ਪੁੱਛਿਆ ਤਾਂ ਭੁੱਜ ਇਸ ਦਾ ਕਿੰਨਾ ਆਏਗਾ? 5 ਆਏਗਾ। ਅਗਰ ਕੋਟੀ ਪੁੱਛਦੇ ਤਾਂ ਇਸ ਦਾ ਆਨਸਰ 2 ਆਉਣਾ ਸੀ। ਉਸ ਤੋਂ ਬਾਅਦ ਆਪਣੇ ਕੋਲ ਸਹੀ ਗਲਤ 7, ਇੱਕ ਇੱਕ ਨੰਬਰ ਦੇ। ਪਹਿਲਾ ਹੈ, 5y 3 ਬਰਾਬਰ 8 ਇੱਕ ਚੱਲ ਰੇਖੀ ਸਮੀਕਰਨ ਹੈ। ਇਸ ਦਾ ਆਨਸਰ ਆਏਗਾ ਸਹੀ, ਕਿਉਂਕਿ ਇਸ ਵਿੱਚ ਸਿਰਫ ਇੱਕੋ ਚੱਲ ਹੈ ਤੇ ਚੱਲ ਕਿਹੜਾ ਹੈ? ਉਹ y ਹੈ। ਇਸ ਕਰਕੇ ਇਹ ਇੱਕ ਚੱਲ ਰੇਖੀ ਸਮੀਕਰਨ ਹੈ। ਦੂਸਰਾ ਪ੍ਰਸ਼ਨ, ਆਇਤ ਦੇ ਸਾਰੇ ਕੋਣ ਸਮਾਨ ਹੁੰਦੇ ਹਨ। ਹੁਣ ਆਇਤ ਦੀ ਸ਼ੇਪ ਇਸ ਤਰ੍ਹਾਂ ਦੀ ਹੁੰਦੀ ਹਨ, ਆਪਾਂ ਨੂੰ ਪਤਾ ਹੈ ਇਸ ਦੇ ਸਾਰੇ ਕੋਣ ਇੱਕੋ ਬਰਾਬਰ ਹੁੰਦੇ ਹਨ, ਯਾਨੀ ਕਿੰਨੇ ਕਿੰਨੇ ਦੇ? 90 90 ਡਿਗਰੀ ਦੇ। ਤਾਂ ਇਸ ਦਾ ਆਨਸਰ ਵੀ ਸਹੀ ਆ ਜਾਏਗਾ। ਅਗਲਾ ਸਵਾਲ ਹੈ, ਅੰਗਰੇਜ਼ੀ ਦੇ ਵਰਣਮਾਲਾ ਵਿੱਚੋਂ ਇੱਕ ਸਵਰ ਚੁਣੇ ਜਾਣ ਦੀ ਸੰਭਾਵਨਾ ਦੱਸੋ। ਹੁਣ ਸੰਭਾਵਨਾ ਪਤਾ ਕਰਨੀ ਹੈ ਤੇ ਕੁੱਲ ਅੱਖਰ ਅੰਗਰੇਜ਼ੀ ਦੇ ਵਰਣਮਾਲਾ ਵਿੱਚ ਕਿੰਨੇ ਹੁੰਦੇ ਹਨ? 26, ਯਾਨੀ ਨੀਚੇ 26 ਆ ਜਾਏਗਾ। ਤੇ ਆਪਾਂ ਸਵਰ ਦੀ ਸੰਭਾਵਨਾ ਦੱਸਣੀ ਹੈ ਤੇ ਸਵਰ ਕਿੰਨੇ ਹੁੰਦੇ ਉਸ ਦੇ ਵਿੱਚ? 5 ਹੁੰਦੇ ਹਨ। ਕਿਹੜੇ ਕਿਹੜੇ? A, E, I, O ਤੇ U, ਜਿਸ ਨੂੰ ਇੰਗਲਿਸ਼ ਵਿੱਚ ਵੋਵਲ ਕਹਿੰਦੇ ਹਨ। ਟੋਟਲ ਇਹ ਕਿੰਨੇ ਹੁੰਦੇ ਹਨ? 5। ਤਾਂ ਆਨਸਰ ਆ ਜਾਏਗਾ 5/26, ਯਾਨੀ ਇਸ ਦਾ ਆਨਸਰ ਵੀ ਸਹੀ ਆਏਗਾ। ਅਗਲਾ ਹੈ ਆਪਣੇ ਕੋਲ a square minus 2ab plus b square ਕਿਸ ਦੇ ਬਰਾਬਰ ਹੈ? A minus b square ਦੇ। ਇਸ ਦਾ ਫਾਰਮੂਲਾ ਵੀ ਸਹੀ ਹੈ। ਅਗਲਾ ਹੈ, ਘਨਾਵ ਦੀ ਕੁੱਲ ਸਤ੍ਹਾ ਦਾ ਖੇਤਰਫਲ 2LB plus BH plus HL ਹੁੰਦਾ ਹੈ, ਤੇ ਇਹਦਾ ਆਨਸਰ ਵੀ ਸਹੀ ਆਏਗਾ। ਉਸ ਤੋਂ ਬਾਅਦ ਆਪਣੇ ਕੋਲ ਜੇਕਰ x ਅਤੇ y ਸਿੱਧੇ ਸਮਾਨ ਅਨੁਪਾਤ ਵਿੱਚ ਹੋਣ ਤਾਂ x ਬਟੇ y ਬਰਾਬਰ k ਹੋਵੇਗਾ। ਇਸ ਦਾ ਆਨਸਰ ਵੀ ਸਹੀ ਆਏਗਾ। ਅਗਲਾ ਹੈ, 15x ਅਤੇ 25 ਵਿੱਚ ਸਾਂਝਾ ਗੁਣਨਖੰਡ 2 ਹੈ, ਯਾਨੀ ਇਸ ਦੇ ਆਪਾਂ ਗੁਣਨਖੰਡ ਬਣਾਉਣੇ ਹਨ। ਸਭ ਤੋਂ ਪਹਿਲਾਂ 15x ਦੇ, 15 ਨੂੰ ਆਪਾਂ ਕੀ ਲਿਖ ਸਕਦੇ ਹਾਂ? 3 ਗੁਣਾ 5 ਗੁਣਾ x, ਕਿਉਂਕਿ 3 5 15, 15 ਦੀ ਗੁਣਾ x ਨਾਲ ਕੀਤੀ 15x। ਇੱਕ ਆਪਾਂ ਬਣਾਉਣੇ ਹਨ 25 ਦੇ, ਤੇ 25 ਨੂੰ ਕਿਸ ਤਰ੍ਹਾਂ ਲਿਖਾਂਗੇ? 5 ਗੁਣਾ 5, ਕਿਉਂਕਿ 5 ਗੁਣਾ 5 25। ਹੁਣ ਇਸ ਦੇ ਵਿੱਚ ਅਗਰ ਸਾਂਝਾ ਗੁਣਨਖੰਡ ਵੇਖੀਏ ਤਾਂ ਸਾਂਝਾ ਇਹਨਾਂ ਦੇ ਵਿੱਚ ਕੀ ਹੈ? ਦੋਨਾਂ ਦੇ ਵਿੱਚ 5 ਹੈ। ਮਗਰ ਆਪਾਂ ਨੂੰ ਪੁੱਛਿਆ, ਅਗਰ ਆਪਾਂ ਨੂੰ ਉਹਨਾਂ ਨੇ ਕਿਹਾ ਹੈ ਕਿ ਗੁਣਨਖੰਡ 2 ਹੈ, ਤਾਂ ਇਸ ਦਾ ਆਨਸਰ ਗਲਤ ਆ ਜਾਏਗਾ, ਯਾਨੀ ਆਖਿਰ ਵਾਲਾ ਦਾ ਆਨਸਰ ਕੀ ਆ ਜਾਏਗਾ ਆਪਣੇ ਕੋਲ? ਗਲਤ ਆ ਜਾਏਗਾ। ਉਸ ਤੋਂ ਬਾਅਦ ਆਪਾਂ ਵੇਖੀਏ ਭਾਗ ਆੜਾ ਹੈ, ਹਰੇਕ ਪ੍ਰਸ਼ਨ 2 ਅੰਕ ਦਾ ਹੈ। ਭਾਗ ਆੜੇ ਦੇ ਵਿੱਚ ਆਪਾਂ ਨੂੰ 4 ਕੁਐਸਚਨ ਮਿਲਣਗੇ, 2-2 ਨੰਬਰ ਦੇ ਤੇ 8 ਨੰਬਰ ਦੇ ਹੋਣਗੇ। ਪਹਿਲਾ ਕੁਐਸਚਨ ਹੈ, 5/8 ਗੁਣਾ 4/3 ਨੂੰ ਹੱਲ ਕਰਕੇ ਗੁਣਾਤਮਕ ਉਲਟ ਲਿਖੋ। ਸਭ ਤੋਂ ਪਹਿਲਾਂ ਇਸ ਨੂੰ ਹੱਲ ਕਰਨਾ ਹੈ, 5/8 ਗੁਣਾ 4/3। ਹੁਣ ਅਗਰ ਹੱਲ ਕਰਨਾ ਹੈ ਤਾਂ 4 ਤੇ 8 ਕੱਟੇ ਜਾਣਗੇ, 4 ਏਕਮ 4, 4 ਦੂਣੀ 8। ਉੱਪਰ ਆ ਜਾਏਗਾ ਆਪਣੇ ਕੋਲ 5 ਏਕਮ 5 ਤੇ ਨੀਚੇ ਆ ਜਾਏਗਾ 2 ਤੀਏ 6। ਇਹ ਤਾਂ ਆਪਣੇ ਕੋਲ ਹੱਲ ਕਰਕੇ ਆ ਗਿਆ 5/6। ਮਗਰ ਆਪਾਂ ਨੂੰ ਉਹਨਾਂ ਨੇ ਪੁੱਛਿਆ ਸੀ ਇਸ ਦਾ ਗੁਣਾਤਮਕ ਉਲਟ ਲਿਖੋ। ਅਗਰ ਗੁਣਾਤਮਕ ਉਲਟ ਲਿਖਣਾ ਹੈ ਤਾਂ ਰਕਮ ਨੂੰ ਉਲਟ ਕਰਕੇ ਲਿਖ ਦੇਣਾ ਹੈ, ਯਾਨੀ ਨੀਚੇ ਵਾਲੀ ਰਕਮ ਜੋ ਹਰ ਹੈ ਉਸ ਨੂੰ ਉੱਪਰ ਲਿਖ ਦੇਣਾ ਅੰਸ਼ ਵਿੱਚ ਤੇ ਅੰਸ਼ ਵਾਲੀ ਰਕਮ ਨੂੰ ਹਰ ਵਿੱਚ ਲਿਖ ਦੇਣਾ। ਯਾਨੀ 5/6 ਦਾ ਆਨਸਰ ਕਿੰਨਾ ਆ ਜਾਏਗਾ? ਗੁਣਾਤਮਕ ਉਲਟ ਲਿਖਣਾ ਹੋਇਆ ਤਾਂ ਆਨਸਰ ਆ ਜਾਏਗਾ 6/5 ਆ ਜਾਏਗਾ।
ਉਸ ਤੋਂ ਬਾਅਦ ਹੈ ਅਗਲਾ ਪ੍ਰਸ਼ਨ, ਅਭਾਜ ਗੁਣਨਖੰਡ ਵਿਧੀ ਦਾ ਪ੍ਰਯੋਗ ਕਰਕੇ 3600 ਦਾ ਵਰਗਮੂਲ ਪਤਾ ਕਰੋ। ਹੁਣ 3600 ਦਾ ਵਰਗਮੂਲ ਕਿਸ ਤਰ੍ਹਾਂ ਪਤਾ ਕਰਨਾ ਹੈ? 3600 ਨੂੰ ਸਭ ਤੋਂ ਪਹਿਲਾਂ ਆਪਾਂ 2 ਤੇ ਡਿਵਾਈਡ ਕਰਾਂਗੇ, ਆਪਣੇ ਕੋਲ ਆ ਜਾਏਗਾ 1800। 1800 ਨੂੰ ਫਿਰ 2 ਤੇ ਡਿਵਾਈਡ ਕਰਕੇ 900, 900 ਨੂੰ 2 ਤੇ ਡਿਵਾਈਡ ਕਰਕੇ 450, 450 ਨੂੰ 2 ਤੇ ਡਿਵਾਈਡ ਕਰਕੇ 225, 225 ਨੂੰ 3 ਤੇ ਡਿਵਾਈਡ ਕਰਕੇ 75, 75 ਨੂੰ 3 ਤੇ ਡਿਵਾਈਡ ਕਰਕੇ 25 ਤੇ 25 ਨੂੰ 5 ਤੇ ਡਿਵਾਈਡ ਕਰਕੇ 5 ਤੇ 5 ਏਕਮ 5। ਹੁਣ ਵਰਗਮੂਲ ਪਤਾ ਕਰਨਾ ਹੈ ਤਾਂ ਆਪਾਂ ਨੂੰ ਜੋੜੇ 2 2 ਦੇ ਬਣਾਉਣੇ ਹਨ। ਇਸ ਤਰ੍ਹਾਂ ਇੱਕ ਆਹ 2 ਦਾ ਬਣ ਗਿਆ ਜੋੜਾ, ਇੱਕ ਆਹ 2 ਦਾ, ਇੱਕ 3 ਦਾ ਤੇ ਇੱਕ 5 ਦਾ, ਤੇ ਇਹਨਾਂ ਦੀ ਗੁਣਾ ਕਰ ਦੇਣੀ ਹੈ। 2 ਗੁਣਾ 2 ਗੁਣਾ 3 ਤੇ ਗੁਣਾ 5। ਜਦੋਂ ਗੁਣਾ ਕਰਾਂਗੇ, 2 ਗੁਣਾ 2 4, 4 ਗੁਣਾ 3 12 ਤੇ 12 ਗੁਣਾ 5 60, ਯਾਨੀ ਵਰਗਮੂਲ ਕਿੰਨਾ ਆ ਜਾਏਗਾ ਇਸ ਦਾ? 60 ਆ ਜਾਏਗਾ। ਇਹ ਸੀ ਆਪਣਾ ਪੰਜਵਾਂ ਪ੍ਰਸ਼ਨ। ਹੁਣ ਆਪਾਂ ਕਰਦੇ ਹਾਂ ਛੇਵਾਂ। 4 ਦੀ ਪਾਵਰ 3 ਮਾਈਨਸ 3 ਦੀ ਪਾਵਰ 3 ਦਾ ਮੁੱਲ ਪਤਾ ਕਰੋ, ਯਾਨੀ 4 ਨੂੰ ਆਪਾਂ ਤਿੰਨ ਵਾਰ ਗੁਣਾ ਕਰਨੀ ਹੈ। 4 ਗੁਣਾ 4 ਗੁਣਾ 4 ਮਾਈਨਸ 3 ਨੂੰ ਵੀ ਤਿੰਨ ਵਾਰ ਗੁਣਾ ਕਰਨੀ ਹੈ, 3 ਗੁਣਾ 3 ਗੁਣਾ 3। 4 ਗੁਣਾ 4 16, 16 ਗੁਣਾ 4 64, ਮਾਈਨਸ 3 ਗੁਣਾ 3 9, 9 ਗੁਣਾ 3 27, ਤੇ 64 ਵਿੱਚੋਂ 27 ਘਟਾ ਦੇਣੇ ਹੈ। ਘਟਾਉਣ ਤੋਂ ਬਾਅਦ ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ ਇਸ ਦਾ 37 ਆ ਜਾਏਗਾ। ਸਹੀ ਆਨਸਰ ਆਏਗਾ 37। ਅਗਲਾ ਸਵਾਲ ਆਪਣੇ ਕੋਲ 3 ਦੀ ਪਾਵਰ ਮਾਈਨਸ 1 ਗੁਣਾ 3 ਦੀ ਪਾਵਰ 3 ਬਟੇ 3 ਦੀ ਪਾਵਰ 2 ਦਾ ਮੁੱਲ ਪਤਾ ਕਰਨਾ ਹੈ। ਹੁਣੇ ਆਪਾਂ ਕੀਤਾ ਹੈ। ਸਭ ਤੋਂ ਪਹਿਲਾਂ ਹੈ 3 ਦੀ ਪਾਵਰ ਮਾਈਨਸ 1 ਗੁਣਾ 3 ਨੂੰ ਕਿੰਨੀ ਵਾਰ ਲਿਖਣਾ ਆਪਾਂ? ਤਿੰਨ ਵਾਰ, 1, 2 ਤੇ 3, ਤੇ ਬਟੇ ਦੇ ਵਿੱਚ 3 ਨੂੰ ਕਿੰਨੀ ਵਾਰ ਲਿਖਣਾ ਆਪਾਂ? ਦੋ ਵਾਰ, 3 ਗੁਣਾ 3। ਹੁਣ ਇਸ ਨੂੰ ਅਗਰ ਸੋਲਵ ਕਰੀਏ, ਆ 2 3 ਕੱਟੇ ਜਾਣਗੇ, ਆਪਣੇ ਕੋਲ ਕੀ ਬਚ ਗਿਆ? ਆਪਣੇ ਕੋਲ 3 ਦੀ ਪਾਵਰ ਮਾਈਨਸ 1 ਤੇ ਗੁਣਾ ਦੇ ਵਿੱਚ 3। ਹੁਣ ਆਪਾਂ ਨੂੰ ਪਤਾ ਹੈ, ਅਗਰ ਰਕਮ ਦੇ ਉੱਪਰ ਮਾਈਨਸ ਆ ਜਾਏ ਤਾਂ ਰਕਮ ਨੂੰ ਉਲਟ ਕਰਕੇ ਲਿਖ ਦੇਣਾ ਹੈ, ਯਾਨੀ 1 ਬਟੇ 3 ਤੇ ਗੁਣਾ ਦੇ ਵਿੱਚ ਕੀ ਹੈ ਆਪਣੇ ਕੋਲ? ਆਹ ਵਾਲਾ 3। ਆ 3 ਨਾਲ ਵੀ 3 ਕੱਟਿਆ ਜਾਏਗਾ ਤਾਂ ਆਪਣੇ ਕੋਲ ਆਨਸਰ ਕਿੰਨਾ ਆ ਜਾਏਗਾ ਇਸ ਦਾ? 1 ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਭਾਗ ਈਡੀ ਦੇ 4-4 ਅੰਕ ਵਾਲੇ ਪ੍ਰਸ਼ਨ, ਹਰੇਕ ਪ੍ਰਸ਼ਨ 4 ਅੰਕ ਦਾ ਹੈ। ਇਹ ਆਪਣੇ ਕੋਲ 6 ਪ੍ਰਸ਼ਨ ਹਨ, 4-4 ਨੰਬਰ ਦੇ ਹੈ। ਇਸ ਦੇ ਵਿੱਚ ਪਹਿਲਾ ਸਵਾਲ ਆਪਣੇ ਕੋਲ m minus m minus 1 ਬਟੇ 2 ਬਰਾਬਰ 'ਚ 1 ਮਾਈਨਸ m minus 2 ਬਟੇ 3, ਜਾਂ ਫਿਰ 12 ਸਾਲ ਬਾਅਦ ਮੈਂ ਆਪਣੀ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋਵਾਂਗਾ, ਮੇਰੀ ਵਰਤਮਾਨ ਉਮਰ ਪਤਾ ਕਰੋ। ਉਸ ਤੋਂ ਬਾਅਦ ਆਪਣੇ ਕੋਲ ਹੇਠਾਂ ਦਿੱਤੀਆਂ ਸਮਾਂਤਰ ਚਤੁਰਭੁਜਾਵਾਂ ਵਿੱਚੋਂ x ਅਤੇ y ਦਾ ਮੁੱਲ ਪਤਾ ਕਰੋ। ਹੁਣ ਇਸ ਤਰ੍ਹਾਂ ਦਾ ਸਵਾਲ ਅਗਰ ਆ ਜਾਏ ਤਾਂ ਇਹਨਾਂ ਨੂੰ ਬਰਾਬਰ ਕਰ ਦੇਣਾ ਹੈ, 2y ਬਰਾਬਰ 16 ਦੇ ਤੇ 3x ਬਰਾਬਰ 18 ਦੇ। ਘਣਾਵਕਾਰ ਬਕਸੇ ਦਾ ਆਇਤਨ ਪਤਾ ਕਰੋ ਜੇਕਰ ਇਹਨਾਂ ਦੀ ਲੰਬਾਈ, ਚੌੜਾਈ ਅਤੇ ਉਚਾਈ ਹੇਠ ਲਿਖੀ ਹੈ। ਹੁਣ ਘਣਾਵ ਦਾ ਆਇਤਨ ਕੀ ਹੁੰਦਾ ਹੈ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਯਾਨੀ 2x ਗੁਣਾ 3y ਤੇ ਗੁਣਾ 4z, ਇਹਨਾਂ ਦੀ ਗੁਣਾ ਕਰ ਦੇਣੀ ਹੈ। 2 ਦੀ 3 ਨਾਲ 6, 6 ਦੀ 4 ਨਾਲ 24 ਤੇ ਨਾਲ ਆ ਜਾਏਗਾ ਆਪਣੇ ਕੋਲ x, y ਅਤੇ z। ਉਸ ਤੋਂ ਬਾਅਦ ਹੈ ਗੁਣਾ ਕਰੋ। 11ਵਾਂ, ਜੇ 15 ਆਦਮੀ ਇੱਕ ਕੰਧ ਨੂੰ 24 ਘੰਟਿਆਂ ਵਿੱਚ ਬਣਾਉਂਦੇ ਹਨ ਤਾਂ 30 ਘੰਟਿਆਂ ਵਿੱਚ ਉਸੇ ਕੰਮ ਨੂੰ ਪੂਰਾ ਕਰਨ ਲਈ ਕਿੰਨੇ ਆਦਮੀਆਂ ਦੀ ਜ਼ਰੂਰਤ ਹੋਵੇਗੀ? ਜਾਂ ਫਿਰ ਗੁਣਨਖੰਡੀਕਰਨ ਕਰੋ ਤੇ ਜਾਂ ਫਿਰ ਇਸ ਦਾ ਮਿਲਾਨ ਕਰੋ।
ਇਸ ਦਾ ਗ੍ਰਾਫ ਬਣਾਓ। ਇਹ ਆਪਣੇ ਕੋਲ ਹੈ 4-4 ਅੰਕ ਵਾਲੇ ਪ੍ਰਸ਼ਨ, 6 ਪ੍ਰਸ਼ਨ ਹਨ ਤੇ ਇਹ ਸਾਰੇ ਸਵਾਲ ਹੀ ਤੁਹਾਨੂੰ ਸਾਡੀ ਪਲੇਲਿਸਟ ਦੇ ਵਿੱਚੋਂ ਮਿਲ ਜਾਣਗੇ। ਉਸ ਵਿੱਚ ਇਹ ਸਾਰੇ ਸਵਾਲ ਹੀ ਹੱਲ ਕੀਤੇ ਹੋਏ ਹਨ, ਇਹ ਉਸ ਤੋਂ ਚੰਗੀ ਤਰ੍ਹਾਂ ਕਰ ਲੈਣੇ ਹਨ। ਉਸ ਤੋਂ ਬਾਅਦ ਆਪਣੇ ਕੋਲ ਭਾਗ ਸੱਸਾ ਦੇ 6-6 ਨੰਬਰ ਵਾਲੇ ਤਿੰਨ ਪ੍ਰਸ਼ਨ ਤੇ ਆਹ ਤਿੰਨ ਪ੍ਰਸ਼ਨ ਵੀ ਤੁਹਾਨੂੰ ਸਾਡੀ ਪਲੇਲਿਸਟ ਵਿੱਚ ਕੀਤੇ ਹੋਏ ਹਨ, ਇੱਥੇ ਉਹਨਾਂ ਨੂੰ ਜਾ ਕੇ ਦੇਖ ਲੈਣਾ ਹੈ ਤੇ 18 ਨੰਬਰ ਇਹ ਵੀ ਪੱਕੇ ਕਰ ਲੈਣੇ ਹਨ। ਇਹ ਸਾਰੇ ਸਵਾਲਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਹੈ, 6-6 ਨੰਬਰ ਵਾਲੇ ਤੇ 4-4 ਨੰਬਰ ਵਾਲੇ। ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਏ ਗਏ ਹਨ, ਸਾਰੇ ਸਵਾਲ ਕਰ ਲੈਣੇ ਹਨ। ਪਹਿਲਾਂ ਇੱਕ ਇੱਕ ਨੰਬਰ ਦੇ ਹੈ, ਫਿਰ 2 ਨੰਬਰ ਦੇ ਆਉਣਗੇ, ਉਸ ਤੋਂ ਬਾਅਦ 4 ਨੰਬਰ ਤੇ ਉਸ ਤੋਂ ਬਾਅਦ 6 ਨੰਬਰ ਦੇ। ਧੰਨਵਾਦ।